ਮੌਜੂਦਾ ਜੋ ਵੀ ਐਮਐਲਏ ਨੇ, ਜੋ ਵੀ ਹੈਗੇ ਸ- ਅਹ ਅਧਿਕਾਰੀ ਹੈਗੇ ਨੇ, ਜੋ ਧੱਕਾ ਕਰ ਰਹੇ ਨੇ ਸਾਡੇ ਮਜ਼ਦੂਰਾਂ ਨਾਲ। ਮੈਨੂੰ ਤਾਂ ਸ਼ਰਮ ਆਉਂਦੀ ਹੈ ਕਹਿੰਦੇ ਨੂੰ ਕਿ ਕਿੰਨੇ ਬੇ ਉਹ ਨੇ ਜਿਹੜੇ ਇਹਨਾਂ ਨੂੰ ਕਰਕੇ ਦਿੰਦੇ ਨੇ ਤੇ ਉਹਨਾਂ ਦੀ ਗੱਲ ਨਹੀਂ ਸੁਣਦੇ ਹੈਗੇ, ਜਿਹੜੇ ਕਿ ਸਾਡੇ ਸਿਰਾਂ ਤੋਂ ਹੀ ਬਣ ਕੇ ਸਾਡੇ ਸਿਰ- ਸਾਡੇ ਨਾਲ ਹੀ ਧੱਕਾ ਕਰਦੇ ਨੇ।
ਹਾਂਜੀ ਦੋਸਤੋ, ਪਿਛਲੇ ਦਿਨ ਜੋ ਉੱਨੀ ਤਰੀਕ ਨੂੰ ਗੋਰਾ ਮੱਤਾ ਜੀ ਤੇ ਪਰਚਾ ਦਰਜ ਕੀਤਾ ਗਿਆ ਸੀ, ਉਸ ਦੇ ਮਾਮਲੇ 'ਚ ਅੱਜ ਐਸਡੀਐਮ ਆਫਿਸ ਧਰਨਾ ਲਗਾਇਆ ਗਿਆ ਤੇ ਇੱਥੇ ਅਹ, ਸਰਬਜੀਤ ਸਿੰਘ ਖਾਲਸਾ ਜੀ ਦੇ ਵੀ ਧਰਮ ਪਤਨੀ ਉਚੇਚੇ ਤੌਰ ਤੇ ਇੱਥੇ ਪਹੁੰਚਿਆ। ਆਓ ਆਪਾਂ ਪੂ- ਪੂਰੇ ਮਾਮਲੇ ਦੀ ਜਾਣਕਾਰੀ ਲੈਂਦੇ ਹਾਂ ਕਿ ਉਹਨਾਂ ਦਾ ਇਸ ਬਾਰੇ ਕੀ ਕਹਿਣਾ।
ਦੇ ਵਿਧਾਇਕ ਨੇ, ਉਹ ਕਹਿੰਦੇ ਅਹ, ਈਰਖਾ ਪਣਾ ਕਰ ਰਹੇ ਨੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਵੀ ਇਹ ਕਰ ਰਿਹਾ ਪ੍ਰਸ਼ਾਸਨ, ਅਸੀਂ ਇਹਨਾਂ ਦੇ ਕਰੜੇ ਸ਼ਬਦਾਂ ਦੇ ਵਿੱਚ ਨਿੰਦਿਆ ਕਰਦੇ ਹਾਂ, ਹਨਾ, ਤੇ ਇਹਨਾਂ ਨੂੰ ਸਾਥ ਦੇਣਾ ਚਾਹੀਦਾ ਸਾਰੇ ਮਜ਼ਦੂਰਾਂ ਦਾ ਤੇ ਗੋਰਾ ਮੱਤਾ ਭਾਜੀ ਦਾ ਵੀ। ਤੇ ਇਹਨਾਂ ਦੇ ਉੱਤੇ ਅਹ, ਪਹਿਲਾਂ ਤਾਂ ਇਹ ਸਾਰੀ ਕਾਰਵਾਈ ਕਰਨ, ਦੇਖਣ ਕੌਣ ਕਸੂਰਵਾਰ ਹੈ, ਕੌਣ ਨਹੀਂ ਹੈ, ਤੇ ਸਾਰੀ ਕਾਰਵਾਈ ਕਰਨ ਤੋਂ ਬਾਅਦ ਹੀ ਕੋਈ ਡਿਸੀਜਨ ਲਿਆ ਜਾਵੇ। ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ।
ਮੈਡਮ, ਇਹ ਗੋਰਾ ਮੱਤਾ ਤੇ ਵੀ ਪਰਚਾ ਕਿਸ ਵਿਸ਼ੇ ਤੇ ਦਰਜ ਕੀਤਾ ਗਿਆ ਸੀ, ਕਿਉਂ ਕੀਤਾ ਗਿਆ ਸੀ?
ਇਹਨਾਂ ਦਾ ਇਹ ਗਰੀਬਾਂ ਦੀ ਆਵਾਜ਼ ਉਠਾਉਂਦੇ ਨੇ, ਇਹ- ਇਸ ਕਰਕੇ ਇਹਨਾਂ ਤੇ ਪਰਚਾ ਦਰਜ- ਦਰਜ ਕੀਤਾ
ਦਬਾਇਆ ਜਾਂਦਾ ਜੀ ਆਵਾਜ਼ ਨੂੰ, ਆਵਾਜ਼ ਨੂੰ ਦਬਾਇਆ ਜਾਂਦਾ ਹੈ।
ਇੱਕ ਭੈਣ ਦੀ ਆਈਡੀ ਬੰਦ ਕਰਕੇ ਇਹਨਾਂ ਨੇ ਆਪਣੇ ਕਿਸੇ ਬੰਦੇ ਦੀ, ਹੋਰ ਕਿਸੇ ਬੀਬੀ ਦੀ ਆਈਡੀ ਲਾਈ ਸੀ। ਇਹ ਬੀਬੀ ਦੀ ਦੋ ਦੋ ਸਾਲ ਤੋਂ ਆਈਡੀ ਚੱਲਦੀ ਪਈ ਸੀ ਤੇ ਇਹਨਾਂ ਨੇ ਉਹਨਾਂ ਦੀ ਆਈਡੀ ਬੰਦ ਕਰਕੇ ਦੂਸਰੀ
ਇਹ ਵੀਡੀਓ ਸਾਹਿਬ ਨੇ ਕੀਤਾ ਗਿਆ ਸੀ, ਵੀਡੀਓ ਵੱਲੋਂ ਕੀਤਾ ਗਿਆ ਸੀ ਕਿ ਕੁਝ?
ਵੀਡੀਓ ਸਾਹਿਬ ਤੋਂ ਹੋਇਆ ਹੋਊਗਾ ਤਾਂ ਹੀ ਹੋਈ ਹੋਣੀ ਆ ਬੰਦ, ਐਵੇਂ ਤਾਂ ਹੁੰਦੀਆਂ ਨਹੀਂ ਆਈਡੀਆਂ ਬੰਦ ਨਾ।
ਹਾਂਜੀ
ਹਾਂਜੀ, ਜੇ ਉਹਨਾਂ ਦਾ ਕੋਈ ਹੱਥ ਸੀ ਜਾਂ ਕੁਝ ਵੀ ਸੀ ਤਾਂ ਉਹ ਸਿੱਧੀ ਇਹਨਾਂ ਨਾਲ ਪਹਿਲਾਂ ਗੱਲ ਕਰਦੇ, ਇਹਨਾਂ ਨਾਲ ਸਾਰੀ ਵਾਰਤਾਲਾਪ ਕਰਦੇ, ਫੇਰ ਹੀ ਪਤਾ ਲੱਗਦਾ ਵੀ ਕੀ ਕੀ ਸਹੀ ਹੈ, ਕੀ ਗਲਤ ਹੈ।
ਇਹ ਮੌਜੂਦਾ ਸਰਕਾਰ ਦੇ ਐਮਐਲਏ ਦਾ ਵੀ ਨਾਮ ਆ ਰਿਹਾ ਕਿ ਉਹਨਾਂ ਵੱਲੋਂ ਦਬਾਅ ਪਾ ਕੇ ਵੀਡੀਓ ਸਾਹਿਬ ਨੂੰ ਫੇਰ ਆਈਡੀਆਂ ਬੰਦ ਕਰਾਈਆਂ ਜਾ ਰਹੀਆਂ।
ਹਾਂਜੀ, ਉਹਨਾਂ ਦੀ ਸ਼ਹਿ ਤੇ ਕੀਤੀਆਂ ਜਾ ਰਹੀਆਂ ਨੇ। ਅਸੀਂ ਚਾਹੁੰਦੇ ਹਾਂ ਵੀ ਅ, ਇਹ ਸਰਕਾਰ ਜਿਹੜੀ ਪੰਜਾਬ ਸਰਕਾਰ ਹੈ, ਇਹਦੇ ਤੇ ਕੋਈ ਨਾ ਕੋਈ ਕਾਰਵਾਈ ਕਰੇ। ਅਗਰ ਨਹੀਂ ਕਰਦੀ ਤਾਂ ਫਿਰ ਅਸੀਂ ਕੇਂਦਰ ਸਰਕਾਰ ਅੱਗੇ ਇਹਨਾਂ ਲਈ ਆਵਾਜ਼ ਚੱਕਾਂਗੇ।
ਹਾਂਜੀ, ਆਪਾਂ ਐਸਡੀਐਮ ਸਾਹਿਬ ਇੱਥੇ ਦਫ਼ਤਰ ਪਹੁੰਚੇ ਸੀ, ਉਹਨਾਂ ਨੂੰ ਮੰਗ ਪੱਤਰ ਦਿੱਤਾ, ਉਹਨਾਂ ਨੇ ਆਪਾਂ ਨੂੰ ਕੀ ਵਿਸ਼ਵਾਸ ਦਿਵਾਇਆ?
ਉਹਨਾਂ ਨੇ ਇਹ ਵਿਸ਼ਵਾਸ ਦਿਵਾਇਆ ਵੀ ਜਿੱਥੇ ਤੱਕ ਮੇਰੀ ਪਹੁੰਚ ਹੈ ਮੈਂ ਉੱਥੇ ਕਰੂੰਗੀ ਤੇ ਅੱਗੇ ਲੈਵਲ ਉਹਨਾਂ ਦਾ ਵੀ ਕਰਨ ਦਾ ਵੀ, ਜੋ ਅੱਗੇ ਉਹਨਾਂ ਦੇ ਉੱਪਰ ਅਫਸਰ ਬੈਠੇ ਨੇ, ਅਸੀਂ ਉਹਨਾਂ ਨੂੰ ਵੀ ਕਹਿੰਦੇ ਵੀ ਤੁਸੀਂ ਵੀ ਜ਼ਰੂਰ ਆਪਣਾ ਜੋ ਤੁਹਾਡਾ ਬਣਦਾ ਕਾਰਵਾਈ ਜ਼ਰੂਰ ਕਰੋ, ਇਹਨਾਂ ਦੇ ਹੱਕ ਇਹਨਾਂ ਨੂੰ ਦਿੱਤੇ ਜਾਣ, ਮਜ਼ਦੂਰਾਂ ਦੇ ਤੇ ਕਿਸਾਨਾਂ ਦੇ ਜ਼ਰੂਰ ਹ- ਮਿਲਦੇ ਹੱਕ ਇਹਨਾਂ ਨੂੰ ਦਿੱਤੇ ਜਾਣ, ਕਿਉਂਕਿ ਹਮੇਸ਼ਾ ਆਪਾਂ ਦੇਖਦੇ ਹਾਂ ਮਾੜੇ ਬੰਦੇ ਨੂੰ ਹੀ ਦਬਾਇਆ ਜਾਂਦਾ ਹਨਾ, ਤੇ ਮਾੜੇ ਬੰਦੇ ਨੂੰ ਹੀ ਦਬਾਇਆ ਜਾਂਦਾ। ਅਸੀਂ ਚਾਹੁੰਦੇ ਹਾਂ ਵੀ ਸਾਰੇ ਇਹਨਾਂ ਦੇ ਨਾਲ ਸਾਥ ਦੇਣ, ਕਿਸਾਨ ਵੀਰਾਂ ਦਾ ਵੀ ਤੇ ਮਜ਼ਦੂਰਾਂ ਦਾ ਵੀ, ਸਾਰੇ ਇਹਨਾਂ ਦਾ ਸਾਥ ਦੇਣ ਤੇ ਇਕਜੁੱਟ ਹੋ ਕੇ ਇਹਨਾਂ ਦੇ ਹੱਕ ਦੇ ਵਿੱਚ ਸਾਰੇ ਖੜੇ ਹੋਣ।
ਮੈਡਮ ਜੀ, ਮੰਗ ਪੱਤਰ ਤਾਂ ਬਹੁਤ ਲੈ ਲੈ ਕੇ ਰੱਖੀ ਜਾਂਦੇ ਜੀ। ਪਹਿਲੋਂ ਵੀ ਆਪਣੇ ਖੜੀ ਹੋਈ ਅ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਵਾਲੇ, ਇਹਨਾਂ ਨੇ ਬਹੁਤ ਮੰਗ ਪੱਤਰ ਦਿੱਤੇ ਆ, ਪਰ ਅੱਜ ਤੱਕ ਇਹਨਾਂ ਦਾ ਕੋਈ ਮਸਲਾ ਹੱਲ ਨਹੀਂ ਕੀਤਾ ਗਿਆ ਜੀ।
ਹੁਣ ਦੇਖੋ, ਸਾਡੀ ਮੀਟਿੰਗ ਰੱਖੀ ਗਈ ਸੀ ਅਮਿਤ ਸ਼ਾਹ ਨਾਲ ਜੋ ਸੀਗੀ, ਅਸੀਂ ਇਹਨਾਂ ਨੇ ਮੈਨੂੰ ਉਸ ਦਿਨ ਐਸਡੀਐਮ ਦੇ ਦਫ਼ਤਰ ਦੇ ਵਿੱਚ ਮੰਗ ਪੱਤਰ ਦਿੱਤਾ ਸੀ ਤੇ ਮੈਂ ਘਰੇ ਜਾ ਕੇ ਖਾਲਸਾ ਜੀ ਨੇ ਇਹਨਾਂ ਦੇ ਸਾਰਾ ਪੜ੍ਹਾਇਆ ਤੇ ਅਸੀਂ ਉਹਦੇ ਤੇ ਵੀ ਇਹਨਾਂ ਦੀ ਵੀ ਸਾਰੀ ਉਹਦੇ ਵਿੱਚ ਲਿਖੀ ਆ, ਕਿਸਾਨਾਂ ਦੀਆਂ ਜੋ ਵੀ ਮੰਗਾਂ ਸੀ ਅਸੀਂ ਉਸ ਉਹਦੇ ਵਿੱਚ ਵਿਸ਼ੇ 'ਚ ਰੱਖੀਆਂ ਨੇ ਤੇ ਅਸੀਂ ਅਮਿਤ ਸ਼ਾਹ ਨਾਲ ਮਿਲ ਕੇ ਜਿੱਦਾਂ ਜਲਦੀ ਤੋਂ ਜਲਦੀ ਇਹਨਾਂ ਦਾ ਹੱਲ ਕਰਾਵਾਂਗੇ ਤੇ ਅੱਗੇ ਦੇਖਦੇ ਹਾਂ ਕੀ ਕਾਰਵਾਈ ਹੁੰਦੀ ਹੈ।
ਮੈਡਮ, ਇਹ ਡੈਮੋਕ੍ਰੈਟਿਕ ਹੈ ਵੀ ਬੰਦੇ ਨੂੰ ਅਧਿਕਾਰ ਵੋਟ ਪਾਉਣ ਦਾ ਕਿਸੇ ਨੂੰ ਵੀ ਪਾ ਸਕਦਾ। ਲੱਗਦਾ ਕਿਤੇ ਨਾ ਕਿਤੇ ਸਰਬਜੀਤ ਖਾਲਸੇ ਨੂੰ ਜਿਹੜੇ ਲੋਕ ਉਹਦੇ ਨਾਲ ਜੁੜੇ ਸੀ, ਉਹਨਾਂ ਨੂੰ ਜ਼ਿਆਦਾ ਟੌਰਚਰ ਕਰ ਰਹੀ ਹੈ ਸਰਕਾਰ।
ਹਾਂਜੀ, ਮੈਨੂੰ ਲੱਗ ਰਿਹਾ ਕਿਉਂਕਿ ਸ- ਇੱਕ ਇੱਕ ਮਾਮਲਾ ਨਹੀਂ ਹੈ, ਹੋਰ ਵੀ ਕਈ ਮਾਮਲੇ ਨੇ ਜਿੱਥੇ ਸਾਨੂੰ ਇਹ ਸੁਣਨ ਨੂੰ ਮਿਲ ਰਿਹਾ ਕਿ ਸਾਨੂੰ ਇਹ ਸਰਕਾਰ, ਜਿਹੜੀ ਮੌਜੂਦਾ ਸਰਕਾਰ, ਉਹਨਾਂ ਦੇ ਬੰਦੇ ਦਬਾ ਰਹੇ ਨੇ। ਤਾਂ ਮੈਂ ਸੋ ਇਹ ਕਹਿਣਾ ਚਾਹੁੰਦੀ ਹਾਂ ਉਹਨਾਂ ਨੂੰ ਵੀ ਇਹ ਧੱਕਾਸ਼ਾਹੀ ਬੰਦ ਕਰੋ ਤੇ ਇਹ ਮਜ਼ਦੂਰਾਂ ਸਾਰਿਆਂ ਦਾ ਹੱਕ ਹੈ ਵੋਟ ਪਾਉਣੀ, ਉਹਨਾਂ ਦੀ ਜਿੱਥੇ ਮਰਜ਼ੀ ਹੋਊਗੀ ਉੱਥੇ ਪਾਉਣੀ ਵੋਟ, ਤੇ ਤੁਸੀਂ ਇਹ ਜੋ ਧੱਕੇਸ਼ਾਹੀ ਕਰਦੇ ਉਹਨੂੰ ਬਿਲਕੁਲ ਬੰਦ ਕਰੋ।
ਜਿਹੜੀਆਂ ਮੁਸ਼ਕਲਾਵਾਂ ਭਾਈ ਸਾਹਿਬ ਨਹੀਂ ਸੁਣ ਪਾ ਰਹੇ, ਤੁਸੀਂ ਸੁਣ ਰਹੇ ਹੋ ਉਹਨਾਂ ਦੀਆਂ, ਕੀ ਭਾਈ ਸਾਹਿਬ ਨੂੰ ਜਾ ਕੇ ਜਾਣੂ ਕਰਾਓਗੇ ਕਿ ਕੇਂਦਰ 'ਚ ਆਪਣੀ ਆਵਾਜ਼ ਉਠਾਉਣ?
ਹਾਂਜੀ, ਅਸੀਂ ਜਾਣ ਮੈਂ ਜੋ ਵੀ ਮੇਰੇ ਨਾਲ ਹੁੰਦੀ ਇਹ ਮੈਨੂੰ ਦੱਸਦੇ ਨੇ, ਮੰਗ ਪੱਤਰ ਦਿੰਦੇ ਨੇ, ਮੈਂ ਸਾਰਾ ਉਹਨਾਂ ਨੂੰ ਜਾ ਕੇ ਬਕਾਇਦਾ ਪੜ੍ਹਾਉਂਦੀ ਹਾਂ, ਲਿਖਾਉਂਦੀ ਹਾਂ, ਸੁਣਾਉਂਦੀ ਹਾਂ, ਸਾਰੀ ਉਹਨਾਂ ਤੇ ਹੁੰਦੀ ਹੈ, ਸਾਡੀ ਸਾਰੀ ਗੱਲਬਾਤ ਹੁੰਦੀ ਹੈ। ਜਿੱਦਾਂ ਹੁਣ ਮੈਂ ਅੱਜ ਇੱਥੇ ਪਹੁੰਚੀ ਹਾਂ ਤੇ ਵੀ ਮੈਂ ਉੱਥੇ ਜਾ ਕੇ ਉਹਨਾਂ ਨੂੰ ਸਾਰੀ ਗੱਲ, ਐਮਪੀ ਸਾਹਿਬ ਨੂੰ ਸਾਰੀ ਕੁਝ ਦੱਸੂੰਗੀ। ਤੇ ਪਹਿਲਾਂ ਵੀ ਅਸੀਂ ਇੱਦਾਂ ਹੀ ਕੀਤਾ, ਜਿਹੜੇ ਸਾਡੇ ਮੰਗ ਪੱਤਰ ਦਿੱਤਾ ਸੀ ਕਿਸਾਨ ਵੀਰਾਂ ਨੇ, ਅਸੀਂ ਉਹ ਵੀ ਜਿਹੜੀਆਂ ਸਾਡੀਆਂ ਬਾਰਾਂ ਨੇ ਜਾਂ ਪੰਦਰਾਂ ਜੋ ਵੀ ਸਾਡੀਆਂ ਮੰਗਾਂ ਨੇ ਉਹਦੇ ਵਿੱਚ ਅਸੀਂ ਐਡ ਕੀਤੀਆਂ ਨੇ।
ਜੀ, ਜੇਕਰ ਆ ਮੰਗ ਪੱਤਰ ਤੇ ਗੌਰ ਨਹੀਂ ਕੀਤੀ ਜਾਂਦੀ ਤਾਂ ਆਪਣਾ ਅਗਲਾ ਐਕਸ਼ਨ ਕੀ ਹੋਊਗਾ?
ਅਗਲਾ ਤਾਂ ਤੁਸੀਂ ਦੇਖ ਹੀ ਰਹੇ ਹੋ, ਇਹੀ ਹੋਊਗਾ ਫਿਰ।
ਜੀ ਆਪਣਾ।
ਇਸ ਤੋਂ ਵੱਡਾ ਸੰਘਰਸ਼ ਵਿੱਢਿਆ ਜਾਵੇਗਾ।
ਹਾਂ, ਇਸ ਤੋਂ ਵੀ ਵੱਡਾ ਹੋਏਗਾ, ਕੁਝ ਵੀ ਨਹੀਂ ਹੈ।
ਇਹ ਤਾਂ ਅਜੇ ਕੁਝ ਵੀ ਨਹੀਂ ਹੈ। ਜੇ ਸਰਕਾਰ ਨੇ ਨਾ ਗੱਲਬਾਤ ਸੁਣੀ ਤਾਂ ਇਸ ਤੋਂ ਵੱਡਾ ਸੰਘਰਸ਼ ਵਿੱਢਿਆ ਜਾਵੇਗਾ।